ਜੀ ਆਪਣਾ?
ਭਾਈ ਬਲਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਜੀ ਪ੍ਰੇਮਨਗਰ। ਇੱਥੇ ਜੋ ਘਟਨਾ ਵਾਪਰੀ ਸੀ, ਸਾਰਿਆਂ ਨੇ ਇੱਥੇ ਦੱਸਿਆ ਹੋਇਆ ਹੈ। ਸ਼ਰਾਰਤੀ ਅਨਸਰ ਜਿਹੜਾ ਨੇ ਕੰਮ ਕੀਤਾ, ਉਹਦੇ ਤੇ ਸਾਡੇ ਭਾਈ ਸਾਹਿਬ ਸਿੰਘ ਸਾਹਿਬ ਸਾਰੇ ਇਕੱਠੇ ਹੋਏ, ਇਹ ਨਗਰ ਪ- ਪ੍ਰਬੰਧਕ ਕਮੇਟੀ ਇਕੱਠੀ ਹੋਈ, ਸਹਿਯੋਗ ਦਿੱਤਾ। ਸਾਡੇ ਪੱਤਰਕਾਰ ਵੀਰ ਮਹਿੰਦੀ ਰੱਤੇ ਜੀ ਨੇ ਬੜਾ ਸਹਿਯੋਗ ਦਿੱਤਾ ਸਮੇਂ ਚੋਂ ਸਮਾਂ ਕੱਢ ਕੇ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਫਿਰ ਸ਼ਰਾਰਤੀ ਅਨਸਰਾਂ ਬਾਰੇ ਦੱਸ ਹੀ ਦਿੱਤਾ। ਹੁਣ ਦੂਸਰੀ ਜਿਹੜੀ ਗੱਲ ਹੈ, ਇਹ ਗੁਰਦੁਆਰਾ ਸਾਹਿਬ ਦਾ ਗੇਟ ਬਣਨਾ ਹੈ ਔਰ ਗੇਟ ਬਣਨ ਦੇ ਵਿੱਚ ਵੀ ਕੋਈ ਡਿੱਕਾ ਪਾਉਂਦੇ ਆ, ਸਾਡੀ ਉਹਨਾਂ ਨੂੰ ਚੇਤਾਵਨੀ ਹੈ ਵੀ ਇਹ ਬਾਜ ਆ ਜਾਣ, ਇਹ ਸਮੇਂ ਸਿਰ ਬਣੂਗਾ। ਜਿਹਦੇ ਪ੍ਰਬੰਧਕ ਕਮੇਟੀ ਨੇ ਬਣਾਉਣਾ ਹੋਵੇ, ਉਹਦੇ ਸਾਨੂੰ ਪੰਥ ਨੂੰ ਦੱਸ ਦੇਵੇ, ਅਸੀਂ ਆ ਕੇ ਗੇਟ ਬਣਵਾ ਦੇਵਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪਣਾ?
ਕਿਰਪਾਲ ਸਿੰਘ ਜੀ।
ਅਹ ਕਿਰਪਾਲ ਸਿੰਘ ਜੀ, ਤੁਸੀਂ ਇੱਥੇ ਗੁਰਦੁਆਰਾ ਸਾਹਿਬ।
ਅ, ਮੈਂ ਪ੍ਰਧਾਨ ਹਾਂ ਜੀ ਗੁਰਦੁਆਰਾ ਕਲਗੀਧਰ ਸਾਹਿਬ ਦੀ ਰੋਡ ਤੋਂ।
ਅੱਛਾ, ਕੀ ਘਟਨਾ ਵਾਪਰੀ ਸੀ?
ਅ, ਅ, ਸਾਨੂੰ ਰਾਤ ਨੂੰ ਮਤਲਬ ਵੀ ਬਾਰਾਂ ਵਜੇ ਬਾਬਾ ਜੀ ਉਠਾ ਕੇ ਲਿਆਏ ਚੌਦਾਂ ਤਰੀਕ ਨੂੰ ਜੀ, ਤੇ ਇੱਥੇ ਆ ਕੇ ਪਤਾ ਲੱਗਾ ਵੀ ਇੱਥੇ ਇੱਕ ਗੁਆਂਢੀ ਹੈਗਾ ਤੇ ਮੁਹੱਲੇ ਦੇ ਕੁਝ ਲੋਕ ਰੌਲਾ ਪਾ ਰਹੇ ਸੀ ਤੇ ਬਾਬੇ ਨੂੰ ਮਤਲਬ ਵੀ ਕੋਈ ਵੱਧ ਘੱਟ ਉਹਨਾਂ ਨੇ ਬੋਲਿਆ। ਸਾਨੂੰ ਇਸ ਗੱਲ ਦਾ ਪਤਾ ਲੱਗਾ, ਬਾਬਾ ਜੀ ਨੇ ਦੱਸਿਆ, ਤੇ ਅਸੀਂ ਆ ਕੇ ਮਤਲਬ ਵੀ ਉਹਨਾਂ ਨੂੰ ਟਿਕਾ ਕੇ ਟਿਕਾ ਕੇ ਗਏ ਰਾਤ ਨੂੰ ਵੀ ਕੱਲ੍ਹ ਨੂੰ ਅ, ਮਤਲਬ ਵੀ ਸਾਰਾ ਜੋ ਹੋਊਗਾ ਕਰਾਂਗੇ ਮਸਲਾ ਹੱਲ। ਤੇ ਅਸੀਂ ਇਸ ਵਾਸਤੇ ਮਤਲਬ ਵੀ ਇਹ ਬੇਨਤੀ ਅ, ਕਰਦੇ ਹਾਂ ਵੀ ਜਿਹੜੇ ਮਤਲਬ ਵੀ ਅਸੀਂ ਇਹਨਾਂ ਵ- ਵਿਵਾਦਾਂ ਵਿੱਚ ਨਹੀਂ ਪਾਉਣਾ ਚਾਹੁੰਦੇ ਵੀ ਜਾਂ ਇਹ ਗੱਲ ਕੋਈ ਹੋਰ ਅੱਗੇ ਵਧੇ। ਇਸ ਲਈ ਸਾਡੇ ਬਾਹਰੋਂ ਸਤਿਕਾਰਯੋਗ ਸੱਜਣ ਅਤੇ ਮੁਹੱਲਾ ਅ, ਨਿਵਾਸੀਆਂ ਨੇ ਰਲ ਮਿਲ ਕੇ ਤੇ ਇਹ ਰਾਜੀਨਾਮਾ ਮਤਲਬ ਕਰਵਾਇਆ ਤੇ ਉਸ ਬੰ ਮਤਲਬ ਵੀ ਜੋ ਬੰਦੇ ਨੇ ਗਲਤੀ ਕੀਤੀ, ਉਹਨੇ ਆਪਦੀ ਗਲਤੀ ਮੰਨੀ ਹੈ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੀ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਜੇ ਮੇਰੇ ਤੋਂ ਕੋਈ ਵੀ ਭੁੱਲ ਹੋਈ ਆ, ਗਲਤੀ ਕੀਤੀ ਆ ਮੈਂ, ਹਨਾ ਜੀ, ਉਸ ਚੀਜ਼ ਦੀ ਵੀ ਮੈਂ ਮਾਫੀ ਮੰਗਦਾ। ਜੇ ਮੈਂ ਕੋਈ ਗਾਲ ਮੰਦਾ ਕੱਢਿਆ ਹੈਗਾ, ਉਹਦੀ ਵੀ ਮਾਫੀ ਮੰਗਦਾ। ਠੀਕ ਹੈ ਜੀ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਮਾਫੀ ਮੰਗਦਾ ਜੇ ਮੈਂ ਕਿਸੇ ਨੂੰ ਕੋਈ ਮਾੜਾ ਸ਼ਬਦ ਬੋਲਿਆ ਹੋਵੇ, ਠੀਕ ਆ, ਗ੍ਰੰਥੀ ਸਿੰਘ ਨੂੰ ਬੋਲਿਆ ਹੋਵੇ ਜਾਂ ਸੰਗਤ ਨੂੰ ਬੋਲਿਆ ਹੋਵੇ, ਠੀਕ ਆ, ਉਹ ਨਾ ਤਾਂ ਅੱਗੇ ਤੋਂ ਬੋਲੂੰਗਾ ਤੇ ਨਾ ਹੀ ਮੈਂ ਕਦੇ ਇੰਟਰਫੇਅਰ ਕੀਤਾ ਤੇ ਨਾ ਕਰੂੰਗਾ। ਠੀਕ ਆ ਜੀ।
ਕੀ ਨਾਮ ਹੈ ਜੀ ਆਪਣਾ?
ਅ, ਭਾਈ ਮਨਪ੍ਰੀਤ ਸਿੰਘ ਜੀ, ਅ, ਫਰੀਦਕੋਟ ਤੋਂ ਜੀ।
ਹਾਂ ਮਨਪ੍ਰੀਤ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਇਹ ਗੁਰਦੁਆਰਾ ਕਲਗੀਧਰ ਸਾਹਿਬ ਹੈ ਜੀ, ਗਲੀ ਨੰਬਰ ਤਿੰਨ, ਦੇਵੀ ਵਾਲਾ ਰੋਡ, ਕੋਟਕਪੂਰਾ।
ਜੀ।
ਇੱਥੋਂ ਸ- ਅ, ਸਾਡੇ ਕੋਲੇ ਇੱਕ ਸ਼ਿਕਾਇਤ ਆਈ ਸੀ ਅ, ਗ੍ਰੰਥੀ ਸਿੰਘ ਜੀ ਹੁਣਾਂ ਵੱਲੋਂ ਵੀ ਇੱਥੋਂ ਇੱਕ ਗਲੀ ਦੇ ਵਿੱਚ ਸਾਹਮਣੇ ਕੋਈ ਬੰਦਾ ਠਾਣਾ ਸਿੰਘ ਦਾ ਨਾਮ ਉਹਦਾ ਜੀ ਨਾਮ ਹੈ, ਤੇ ਉਹ ਬੰਦਾ ਇੱਥੇ ਆਇਆ ਜੀ ਸਾਡੇ ਮਤਲਬ ਤੇ ਚੌਦਾਂ ਤਰੀਕ ਨੂੰ ਆਈ ਸੰਗਤ ਨੂੰ ਰਾਤ ਨੂੰ ਜਿਹੜੀ ਲੰਗਰ ਬਣਾ ਰਹੀ ਸੀ ਉਹਨੂੰ ਗਾਲੀ ਗਲੋਚ ਕੀਤੀ ਹੈ।
ਜੀ। ਜੀ।
ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਵੀ ਤੇ ਸੰਗਤ ਨੂੰ ਵੀ ਉਹ ਬੰਦਾ ਧਮਕੀਆਂ ਦਿੰਦਾ ਤੇ ਦਾਰੂ ਪੀਣ ਵਾਲਾ ਬੰਦਾ ਜੀ।
ਜੀ।
ਤੇ ਉਹਦੇ ਸੰਬੰਧੀ ਅਸੀਂ ਅੱਜ ਗ੍ਰੰਥੀ ਸਭਾ ਕੋਟਕਪੂਰੇ ਦੇ ਸਾਰੇ ਗ੍ਰੰਥੀ ਸਿੰਘ ਸਾਹਿਬਾਨ, ਰਾਗੀ ਸਿੰਘ ਸਾਹਿਬਾਨ, ਪ੍ਰਚਾਰਕ ਵੀਰ ਤੇ ਫਰੀਦਕੋਟ ਤੋਂ ਵੀ ਸਿੰਘ ਆਏ ਆ ਦੂਰੋਂ ਦੂਰੋਂ ਆ ਕੇ, ਜੋ ਅਸੀਂ ਉਹ ਤੇ ਪਰਚਾ ਕਰਾਉਣ ਲੱਗੇ ਸੀਗੇ, ਮੁਲਾਜ਼ਮ ਆਏ ਆ ਤੇ ਪਰ ਉਹ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਇੱਕ ਮਾਫੀ ਮੰਗ ਲਈ ਹੈ ਵੀ ਗਾਂਹ ਤੋਂ ਮੈਂ ਨਾ ਕੋਈ ਗਾਲੀ ਗਲੋਚ ਕਰੂੰਗਾ ਤੇ ਨਾ ਹੀ ਮੈਂ ਗੁਰਦੁਆਰਾ ਸਾਹਿਬ ਦੇ ਕਾਰਜਾਂ ਵਿੱਚ ਇੰਟਰਫੇਅਰ ਕਰੂੰਗਾ। ਜੇਕਰ ਉਹ ਕਰਦਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਤੇ ਉਹਨੇ ਮੰਨਿਆ ਵੀ ਮੇਰੇ ਦਾਰੂ ਪੀਤੀ ਹੋਈ ਸੀ?
ਬਿਲਕੁਲ ਜੀ, ਉਹਨੇ ਇੱਥੇ ਵੀ ਮੰਨਿਆ, ਪੰਥ ਵਿੱਚ ਵੀ ਮੰਨਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਉਹ ਤੋਂ ਮਾਫੀ ਮੰਗਾਈ ਹੈ ਤੇ ਜੋ ਉਹਨੇ ਗਲਤੀ ਕੀਤੀ ਹੈ, ਗਾਲਾਂ ਗਾਲੀ ਗਲੋਚ ਕੀਤੀ ਹੈ, ਉਹਦੀ ਉਹਨੇ ਮਾਫੀ ਮੰਗੀ ਹੈ ਜੀ। ਤੇ ਚਲੋ ਪੰਥ ਤੇ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਣਹਾਰ ਹੈ ਤੇ ਸਾਰੇ ਸਿੰਘਾਂ ਨੇ ਉਹਦੀ ਮਾਫੀ ਕਬੂਲ ਕਰ ਲਈ।
ਸਿੰਘ ਆ ਜੀ, ਪਿੰਡ ਜਲਾਲਿਆਂ ਤੋਂ ਬਤੌਰ ਹੈੱਡ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਿਹਾ ਮੈਂ।
ਜੀ।
ਸਾਡੀ ਗ੍ਰੰਥੀ ਸਭਾ ਬਣੀ, ਉਹਦੇ ਅਸੀਂ ਇੱਕ ਮੈਂਬਰ ਆ। ਜਦੋਂ ਸਾਨੂੰ ਪਤਾ ਲੱਗਿਆ ਕੱਲ੍ਹ ਕਿ ਇੱਥੇ ਬਾਬਾ ਲਾਲ ਸਿੰਘ ਦੀ ਡਿਊਟੀ ਕਰਦੇ ਆ, ਮੇਰੇ ਨਾਲ ਬਹੁਤ ਤਕਰੀਬਨ ਉਹਨਾਂ ਨਾਲ ਮਿੱਤਰਤਾ ਵੀ ਆ। ਜਦੋਂ ਕੱਲ੍ਹ ਮੈਂ ਇੱਥੇ ਆਇਆ ਸੀ ਵੈਸੇ ਹੀ ਮੋਟਰਸਾਈਕਲ ਛੱਡਣ ਵਾਸਤੇ, ਜਦੋਂ ਪਤਾ ਲੱਗਿਆ ਕਿਤੇ ਘਟਨਾ ਵਾਪਰੀ ਆ, ਗੁਆਂਢੀ ਨੇ ਕਿਸੇ ਨੇ ਦਾਰੂ ਪਾਣੀ ਪੀ ਕੇ ਰਾਤ ਨੂੰ ਗਾਲਾਂ ਕੱਢੀਆਂ। ਤੇ ਉਹ ਰਾਤ ਵੀ ਅਸੀਂ ਆਏ ਸੀ, ਉਹ ਅਸੀਂ ਉਹਨੂੰ ਰਾਤ ਨੂੰ ਸੱਦਣ ਦੀ, ਸਾਡੇ ਸਿੰਘ ਵੀ ਆਏ ਸੀ ਸਭਾ ਦੇ, ਉਹਨੂੰ ਸੱਦਿਆ ਸੀ ਕਿ ਭਾਈ ਤੂੰ ਆ ਕੇ ਮਾਫੀ ਮੰਗ ਲੈ। ਰਾਤ ਅਸੀਂ ਵੀ ਮਾਫੀ ਮੰਗਦੇ ਸੀ ਵੀ ਸਾਡੇ ਸਿੰਘ ਤੋਂ ਕੋਈ ਗ੍ਰੰਥੀ ਸਿੰਘ ਤੋਂ ਕੋਈ ਗਲਤੀ ਹੋ ਗਈ, ਅਸੀਂ ਮਾਫੀ ਮੰਗਦੇ ਹਾਂ, ਇਸ ਗੱਲ ਨੂੰ ਨਿਪਟਾਓ। ਪਰ ਉਹ ਬੰਦਾ ਕਹਿੰਦਾ ਮੈਂ ਮਾਫੀ ਨਹੀਂ ਮੰਗਣੀ, ਜਿੰਨਾ ਚਿਰ ਗ੍ਰੰਥੀ ਰਹੂਗਾ ਮੈਂ ਇਦਾਂ ਦਾ ਹੀ ਕਰੂੰਗਾ। ਪਰ ਹੁਣ ਅਸੀਂ ਜਦੋਂ ਕਾਨੂੰਨੀ ਕਾਰਵਾਈ ਕੀਤੀ, ਮੁਲਾਜ਼ਮ ਸੱਦੇ, ਮੁਲਾਜ਼ਮ ਨੂੰ ਬੁਲਾ ਕੇ ਲਿਆਏ ਤਾਂ ਫਿਰ ਉਹਨੇ ਮਾਫੀ ਮੰਗ ਵੀ ਮੰਗ ਲਈ। ਪਰ ਇਹ ਇੱਕ ਥਾਂ ਤੇ ਨਹੀਂ, ਥਾਂ ਥਾਂ ਤੇ ਗ੍ਰੰਥੀ ਸਿੰਘਾਂ ਨੂੰ ਇਹ ਮਤਲਬ ਵੀ ਦਿੱਕਤਾਂ ਆ ਰਹੀਆਂ, ਕਿਉਂਕਿ ਜਦੋਂ ਕੋਈ ਗ੍ਰੰਥੀ ਸਿੰਘ ਦੇ ਨਾ ਗਲਤੀ ਹੋਵੇ ਫੇਰ ਵੀ ਗ੍ਰੰਥੀ ਸਿੰਘ ਤੋਂ ਮਾਫੀ ਮੰਗਾਈ ਜਾਂਦੀ ਹੈ। ਗ੍ਰੰਥੀ ਸਿੰਘ ਨੂੰ ਹੁੰਦਾ ਵੀ ਮੈਂ ਬੱਚੇ ਪਾਲਣੇ ਆ, ਮੈਂ ਕਿੱਥੇ, ਪਰ ਗ੍ਰੰਥੀ ਸਿੰਘ ਤੋਂ ਥਾਂ ਥਾਂ ਤੇ ਮਾਫੀ ਮੰਗਾਈ ਜਾਂਦੀ ਹੈ। ਪਰ ਇਸ ਕਰਕੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹਦੀ ਗਲਤੀ ਆ ਉਸੇ ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੰਗ ਸਿੰਘ ਜੀ, ਕਿੱਥੋਂ ਆਏ ਹੋ?
ਜੰਗ ਸਿੰਘ। ਢਿਲਵਾਂ ਕਲਾਂ ਸ਼੍ਰੋਮਣੀ ਗੁਰਦੁਆਰਾ ਕਮੇਟੀ, ਢਿਲਵਾਂ ਕਲਾਂ ਗੁਰਦੁਆਰਾ ਸਾਹਿਬ ਆ।
ਅੱਛਾ ਜੀ। ਅੱਛਾ
ਦੋ ਸਿੰਘ ਆ, ਮੇਰੇ ਨਾਲ ਅਡੀਕ ਸਿੰਘ ਆ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਸੋ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਕੁਝ ਹੋ ਗਿਆ ਇਹ ਗਲਤ ਹੋ ਗਿਆ ਜਾਂ ਸਹੀ ਹੋ ਗਿਆ, ਅੱਜ ਇਸ ਦਾ ਆਪਣੇ ਸਾਰਿਆਂ ਦੇ ਵਿੱਚ ਰਾਜੀਨਾਮਾ ਹੋ ਗਿਆ। ਉਸ ਬੱਚੇ ਨੇ ਜਿਹਨੇ ਗਲਤੀ ਕੀਤੀ ਸੀ, ਗੁਰੂ ਸਾਹਿਬਾਂ ਦੀ ਹਜ਼ੂਰੀ ਵਿੱਚ ਉਸਨੇ ਮਾਫੀ ਮੰਗ ਲਈ ਹੈ। ਸੋ ਉਹਦਾ ਵੀ ਧੰਨਵਾਦ ਕਰਦੇ ਹਾਂ ਵੀ ਜੋ ਕਰਤਾ ਨਾ ਚੰਗਾ ਹੋ ਗਿਆ। ਔਰ ਇਸ ਤੋਂ ਬਾਅਦ ਇਹ ਨਹੀਂ ਹੋਣਾ ਚਾਹੀਦਾ। ਗ੍ਰੰਥੀ ਸਿੰਘ ਆਪਦੀ ਜਗ੍ਹਾ ਤੇ ਰਹੂਗਾ, ਪ੍ਰਬੰਧਕ ਕਮੇਟੀ ਆਪਦੀ ਜਗ੍ਹਾ ਤੇ ਰਹਿਣਗੇ ਔਰ ਕੋਈ ਵੀ ਇਸ ਤੋਂ ਬਾਅਦ ਕੋਈ ਗਲਤ ਨਹੀਂ ਬੋਲੂਗਾ। ਇੱਕ ਚੀਜ਼ ਅਸੀਂ ਹੋਰ ਕਹਿਣ ਲੱਗੇ ਹਾਂ ਜੀ, ਗੇਟ ਆਹ ਹੈ, ਜਦੋਂ ਇੱਥੇ ਨਿਤਨੇਮ ਹੋ ਜਾਊਗਾ ਉਦੋਂ ਇਹ ਗੇਟ ਬੰਦ ਹੋ ਜਾਊਗਾ, ਦੂਜੇ ਪਾਸੇ ਗੇਟ ਹੈ ਉਹ ਵੀ ਬੰਦ ਹੋ ਜਾਊਗਾ। ਇੱਥੇ ਲਾਂਘਾ ਨਹੀਂ ਰਾਤ ਨੂੰ ਕਿਸੇ ਦਾ ਰਹੂਗਾ।
ਆ ਭੁਪਿੰਦਰ ਸਿੰਘ ਜੀ, ਕੀ ਵਿਵਾਦ ਸੀ ਤੇ ਕੀ ਨਿਬੜਿਆ?
ਹਾਂਜੀ, ਇਹ ਜਿਹੜਾ ਗੁਰਬਚਨ ਸਿੰਘ ਆ ਜੀ, ਗੁਆਂਢ ਗੁਰਦੁਆਰੇ ਦੇ ਨਾਲ ਹੀ ਰਹਿੰਦਾ ਜੀ। ਉਹ ਸ਼ਰਾਬ ਪੀ ਕੇ ਗਾਲੀ ਗਲੋਚ ਕੀਤੀ ਗ੍ਰੰਥੀ ਸਿੰਘ ਨੂੰ ਜੀ, ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਉਹਨੇ ਗ੍ਰੰਥੀ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਮਾਫੀ ਮੰਗ ਲਈ ਹੈ ਜੀ, ਜੋ ਬਿਲਕੁਲ ਨਿਬੜ ਚੁੱਕਿਆ ਜੀ ਇਹਨਾਂ ਦਾ।
ਲਿਖਤੀ ਨਿਬੜ ਗਿਆ?
ਲਿਖਤੀ ਨਿਬੜ ਗਿਆ ਜੀ।
ਹੁਣ ਵਿਸ਼ਵਾਸ ਤੋਂ ਆਇਆ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਮੈਂ ਕੋਈ
ਹਾਂ ਜੀ, ਉਹਨੇ ਵਿਸ਼ਵਾਸ ਦਵਾਇਆ ਵੀ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ ਗਾ।
ਕੋਈ ਗਲਤੀ ਨਹੀਂ।
ਨਹੀਂ ਕਰਦਾ ਜੀ।
ਜੀ ਆਪਣਾ ਆ ਕੀ ਕਹਿਣਾ ਚਾਹੋਗੇ?
ਲਾਲ ਸਿੰਘ ਜੀ। ਅਸੀਂ ਇਹ ਕਹਿਣਾ ਚਾਹੁੰਦੇ ਜੀ, ਜਿਹੜੀ ਇੱਥੇ ਚੌਦਾਂ ਤਰੀਕ ਨੂੰ ਰਾਤ ਨੂੰ ਦਸ ਗਿਆਰਾਂ ਵਜੇ ਘਟਨਾ ਵਾਪਰੀ ਹੈ, ਗਾਲੀ ਗਲੋਚ ਹੋਇਆ ਹੈ, ਇਹ ਨਾ ਤਾਂ ਅੱਗੇ ਹੋਇਆ ਸੀ ਤੇ ਇਹ ਪਹਿਲੀ ਵਾਰ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਜਿਹੜਾ ਸਾਨੂੰ ਡਿਸਰਵ ਕੀਤਾ, ਇਸ ਗੱਲ ਦੀ ਬੇਸ਼ਰਮੀ ਹੈ ਸਾਨੂੰ, ਪਰ ਇਸ ਗੱਲ ਦੇ ਇਸੇ ਸੰਸਥਾ ਦੇ ਵਿੱਚ ਸਾਰੀ ਸੰਸਥਾ ਇਕੱਠੀ ਹੋਈ ਹੈ ਮੁਹੱਲਾ ਨਿਵਾਸੀ।
ਅੱਗੇ ਵੀ ਕੋਈ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ?
ਹਾਂਜੀ, ਹੁਣ ਹੁਣ ਪਰੇਸ਼ਾਨੀ ਇਹੀ ਹੈ ਵੀ ਇਹਨਾਂ ਨੂੰ ਕਿਹਾ ਵੀ ਅਸੀਂ ਗੇਟ ਅਸੀਂ ਲਾਵਾਂਗੇ ਭਾਈ, ਠੀਕ ਹੈ ਨਾ, ਜੇ ਦਿਨੇ ਗੇਟ ਦਿਨੇ ਦਿਨੇ ਵਿਹਲੇ ਦਿਨੇ ਵੀ ਗੇਟ ਲਾਵਾਂਗੇ, ਸਾਨੂੰ ਗੇਟ ਵੱਲੋਂ ਰੁਕਾਵਟ ਨਹੀਂ ਹੋਣੀ ਚਾਹੀਦੀ।
ਹੁਣ ਨਹੀਂ ਆਊਗੀ? ਇਹ ਨਸ਼ਾ ਕਰਕੇ ਤਾਂ ਵੈਸੇ ਗੁਰਦੁਆਰਾ ਸਾਹਿਬ ਅੰਦਰ ਆਉਣ ਦੀ ਮਨਾਹੀ ਹੈ,
ਨਹੀਂ ਜੀ, ਇੱਥੋਂ ਲੰਘ ਲੰਘਾ ਹੈ ਜੀ, ਇਹ ਲੰਘ ਲੰਘਦੇ ਜੀ, ਦਾਰੂ ਪੀ ਕੇ ਵੀ ਲੰਘਦੇ ਹੈ।
ਦਾਰੂ ਪੀ ਕੇ ਵੀ। ਅੱਛਾ, ਅੱਜ ਹੁਣ ਮਾਫੀ ਮੰਗ।
ਹਾਂਜੀ, ਅਸੀਂ ਉਹਨਾਂ ਹਾਂਜੀ ਅਸੀਂ ਉਹਨਾਂ ਨੂੰ ਰੋਕਿਆ ਵੀ ਹੈ, ਉਹ ਕਹਿੰਦੇ ਅਸੀਂ ਤਾਂ ਐਂ ਹੀ ਲੰਘਾਂਗੇ। ਫਿਰ ਅਸੀਂ ਪਤਾ ਕੀ ਕਿਹਾ, ਚੱਲ ਕੋਈ ਗੱਲ ਨਹੀਂ, ਅੱਜ ਉਹਨਾਂ ਨੇ ਇਸ ਗੱਲ ਦੀ ਮਾਫੀ ਮੰਗ ਲਈ ਹੈ, ਅਸੀਂ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਵੀ। ਤੇ ਪਰ ਉਹਨਾਂ ਤੋਂ ਇਹ ਵੀ ਗੱਲ ਕਰਕੇ ਕਹਾਈ ਗਈ ਹੈ ਕਿ ਅਸੀਂ ਗਾਂਹ ਤੋਂ ਕਦੇ ਨਹੀਂ ਕਰਾਂਗੇ। ਜੇ ਗਾਂਹ ਤੋਂ ਕਰਨਗੇ ਤਾਂ ਫਿਰ ਉਹਨਾਂ ਦੇ ਪਰਚਾ ਵੀ ਹੋਊਗਾ, ਫਿਰ ਉਹੀ ਕਾਰਵਾਈ।
ਸਭਾ ਦੇ ਉਹ ਸਤਿਕਾਰਤ ਵੀਰ ਇੱਥੇ ਇਕੱਤਰ ਹੋਏ ਨੇ ਗੁਰਦੁਆਰਾ ਕਲਗੀਧਰ ਸਾਹਿਬ ਦੇਵੀਵਾਲਾ ਰੋਡ ਕੋਟਕਪੂਰਾ ਵਿਖੇ। ਉਸ ਗੁਰਦੁਆਰਾ ਸਾਹਿਬ ਦੇ ਮੁੱਖ ਵਜ਼ੀਰ, ਇੱਥੋਂ ਦੇ ਮੁੱਖ ਗ੍ਰੰਥੀ ਨਾਲ ਬਦਤਮੀਜ਼ੀ ਕੀਤੀ ਗਈ ਕਿਸੇ ਗੁਆਂਢੀ ਵੱਲੋਂ। ਉਹਨੇ ਕੁਝ ਅਪਸ਼ਬਦ ਵਰਤੇ ਤਾਂ ਇਹਨਾਂ ਨੇ ਕਿਹਾ ਕਿ ਮਾਮਲਾ ਨਾ ਵਿਗੜੇ, ਇੱਥੇ ਨਿਪਟਾ ਲਿਆ ਜਾਵੇ, ਪਰ ਉਹ ਇਸ ਪਾਸੇ ਆਉਣ ਲਈ ਤਿਆਰ ਨਹੀਂ ਸੀ। ਪੁਲਿਸ ਬੁਲਾਉਣੀ ਪਈ, ਪੁਲਿਸ ਦੀ ਹਾਜ਼ਰੀ ਦੇ ਵਿੱਚ ਉਹ ਮੰਨ ਗਿਆ ਕਿ ਮੈਂ ਆਪਣੀ ਗਲਤੀ ਮੰਨਣ ਲਈ ਤਿਆਰ ਹਾਂ। ਪਰ ਇੱਥੋਂ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਗ੍ਰੰਥੀ ਸਭਾ ਦੇ ਵੀਰ ਆਏ ਨੇ, ਉਹਨਾਂ ਨੇ ਦੋ ਤਿੰਨ ਹੋਰ ਸ਼ਰਤਾਂ ਰੱਖੀਆਂ ਨੇ। ਉਹ ਕਹਿੰਦੇ ਜਦੋਂ ਇੱਥੇ ਨਿਤਨੇਮ ਦਾ ਕੰਮ ਮੁਕੰਮਲ ਹੋ ਜਾਂਦਾ ਸਵੇਰ ਦਾ ਸ਼ਾਮ ਦਾ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲ, ਪ੍ਰਧਾਨ ਕੋਲ ਜਾਂ ਇੱਥੋਂ ਦੇ ਪ੍ਰਬੰਧਕਾਂ ਕੋਲ ਪੂਰਾ ਅਧਿਕਾਰ ਹੋਊਗਾ, ਜਦੋਂ ਮਰਜ਼ੀ ਉਹ ਗੇਟ ਬੰਦ ਕਰ ਸਕਦੇ ਨੇ, ਜਦੋਂ ਮਰਜ਼ੀ ਉਹ ਗੇਟ ਖੋਲਣ, ਕਿਉਂਕਿ ਕੁਝ ਕੁ ਲੋਕ ਸ਼ਰਾਬ ਦੇ ਨਸ਼ੇ ਵਿੱਚ ਇਸ ਨੂੰ ਲਾਂਘੇ ਦੇ ਤੌਰ ਤੇ ਵਰਤਦੇ ਸਨ, ਤਾਂ ਇਹਨਾਂ ਨੇ ਉਸ ਚੀਜ਼ ਤੇ ਵੀ ਇਤਰਾਜ਼ ਕੀਤਾ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਣਗੀਆਂ। ਉਸ ਗੁਆਂਢੀ ਨੇ, ਮੈਂ ਜਾਣ ਬੁੱਝ ਕੇ ਉਸ ਦਾ ਨਾਮ ਨਹੀਂ ਲੈ ਰਿਹਾ, ਉਸ ਗੁਆਂਢੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਗੁਰੂ ਗ੍ਰੰਥ ਤੋਂ ਤੇ ਪੰਥ ਤੋਂ ਮਾਫੀ ਮੰਗੀ ਹੈ। ਉਹਨੇ ਕਿਹਾ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਵੇਗੀ। ਤੁਸੀਂ ਰਾਗੀ ਗ੍ਰੰਥੀ ਸਭਾ ਵਾਲਿਆਂ ਦੇ ਵੀ ਵਿਚਾਰ ਸੁਣ ਲਏ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ, ਇਸ ਗੁਰੂ ਘਰ ਦੇ ਮੁੱਖ ਵਜ਼ੀਰ ਦੇ ਵੀ ਤੇ ਪੁਲਿਸ ਮੁਲਾਜ਼ਮਾਂ ਦੇ ਵੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।